ਨਾ ਤੇ ਕੋਈ ਧਰਮ, ਨਾ ਤੇ ਕੋਈ ਜਾਤ ਨਾਲ ਸੰਬੰਧ ਹੈ। ਇਹ ਸਿਰਫ ਸਿਰਫ ਮਨੁੱਖਤਾ ਦੀ ਸੇਵਾ ਲਈ ਬਣਾਇਆ ਗਿਆ ਹੈ ਕਿ ਉਹਨਾਂ ਜਿਹੜੇ ਬੇਆਸਰੇ ਤੇ ਬੇਲਾਵਾਰਸ ਘਰ ਜਿਹੜੇ ਲੋਕ ਨੇ, ਸੜਕਾਂ ਤੇ ਭਟਕਦੇ ਫਿਰਦੇ ਨੇ, ਠੰਡ ਦੇ ਵਿੱਚ ਸ਼- ਅਹ ਸੜਕਾਂ ਦੇ ਉੱਤੇ, ਰੋਡਾਂ ਦੇ ਉੱਤੇ ਰਹਿਣ ਲਈ ਮਜਬੂਰ ਨੇ, ਕਿਉਂ ਨਾ ਇਹਨਾਂ ਦੇ ਲਈ ਛੋਟਾ ਜਿਹਾ ਇੱਕ ਆਸ਼ਾਨਾ ਬਣਾਇਆ ਜਾਵੇ। ਉਸ ਪ੍ਰਮਾਤਮਾ ਅੱਗੇ ਬੇਨਤੀ ਕਰਨੀ ਸ਼ੁਰੂ ਕੀਤੀ ਕਿ ਹੇ ਮਾਲਕ, ਹੇ ਪ੍ਰਭੂ, ਸਾਡੇ ਇਸ ਕੰਮ ਨੂੰ ਨੇਪਰੇ ਚਾੜਨ ਵਾਸਤੇ ਤੂੰ ਸਾਡੇ ਲਈ ਆਪਣਾ ਹੱਥ ਵਧਾ। ਉਸ ਮਾਲਕ ਨੇ ਹੱਥ ਵਧਾਇਆ। ਇਹ ਕੰਮ ਬਹੁਤ ਜਲਦ ਬਣ ਕੇ ਤਿਆਰ ਹੋਣ ਜਾ ਰਿਹਾ ਹੈ ਔਰ ਬੇਆਸਰੇ ਤੇ ਲਾਵਾਰਸਾਂ ਦਾ ਘਰ ਹੈ। ਸੋ ਬੇਨਤੀ ਹੈ ਕਿ ਆਪਣੇ ਮਾਂ ਪਿਓ ਦੀ, ਆਪਣੇ ਬਜ਼ੁਰਗਾਂ ਦੀ ਸੇਵਾ ਕਰਿਆ ਕਰੋ। ਕਿਸੇ ਨੂੰ ਨੌਬਤ ਨਾ ਆਵੇ ਕਿ ਕੋਈ ਇਹੋ ਜਿਹੇ ਘਰ ਵਿੱਚ ਆ ਕੇ ਆਪਣਾ ਜੀਵਨ ਜਿਹੜਾ ਬਸਰ ਕਰੇ।
ਸੋ ਪਰਿਵਾਰ ਦਿਖਾਵਾਂਗੇ ਤੁਹਾਨੂੰ। ਆਪਣੇ ਵਾਸਤੇ ਤੇ ਸਾਰਾ ਪਰਿਵਾਰ ਕਰਦਾ ਕੋਈ ਨਾ ਕੋਈ, ਸਾਰੇ ਆਪਣੇ ਵਾਸਤੇ ਕਰਦੇ ਨੇ, ਪਰ ਇਸ ਪਰਿਵਾਰ ਨਾਲ ਮਿਲਾਨ ਜਾ ਰਹੇ ਹਾਂ। ਇੱਕ ਇੱਕ ਰੁਪਿਆ ਜੋੜ ਕੇ, ਪਾਈ ਪਾਈ ਜੋੜ ਕੇ, ਆਪਣੇ ਪਰਿਵਾਰ ਵਾਸਤੇ ਨਹੀਂ, ਲੋਕਾਂ ਵਾਸਤੇ, ਲੋਕ ਬੇਸਹਾਰਾ ਵਾਸਤੇ ਜਿਹੜਾ ਇਹ ਕਦਮ ਚੁੱਕਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ, ਬੇਆਸਰੇ ਅਤੇ ਲਵਾਰਸਾਂ ਦਾ ਆਪਣਾ ਘਰ, ਸਭ ਦਾ ਸਾਂਝਾ ਘਰ ਜਿਹੜਾ ਏ ਉਹ ਤਿਆਰ ਕਰਨ ਜਾ ਰਹੇ ਨੇ। ਪਰਿਵਾਰ ਹੈ, ਪਰਿਵਾਰ, ਆਪਾਂ ਗੱਲਬਾਤ ਵੀ ਕਰਾਂਗੇ। ਕਹਿੰਦੇ ਨੇ ਕਿ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਨਾਲ ਦੀ ਨਾਲ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੁੰਦਾ ਹੈ। ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਪਰਮਾਤਮਾ, ਪਰਮਾਤਮਾ ਤੋਂ ਬਾਅਦ ਮਾਤਾ ਪਿਤਾ, ਉਹਨਾਂ ਦਾ ਵੀ ਆਸ਼ੀਰਵਾਦ ਹੋਣਾ ਚਾਹੀਦਾ ਹੈ ਕਿ ਇਹੋ ਜਿਹੇ ਬੱਚੇ ਨੂੰ ਜਿਹੜਾ ਹੈ ਉਹਨਾਂ ਨੇ ਜਨਮ ਦਿੱਤਾ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਹਾਂਜੀ, ਮੇਰਾ ਨਾਮ ਜੀ ਡੈਨੀਅਲ ਸੋਤਾ।
ਡੈਨੀਅਲ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਜਿਹੜਾ ਤੁਸੀਂ ਆਪਣੇ ਵਾਸਤੇ ਨਹੀਂ, ਲੋਕਾਂ ਵਾਸਤੇ ਜਿਹੜਾ ਇਹ ਕਦਮ ਚੁੱਕਣ ਜਾ ਰਹੇ ਹੋ। ਪਰਮਾਤਮਾ ਕਰੇ, ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ ਕਿ ਤੁਹਾਡਾ ਜਿਹੜਾ ਇਹ ਕੰਮ ਜਿਹੜਾ ਹੈ ਜਲਦੀ ਤੋਂ ਜਲਦੀ ਨੇਪਰੇ ਚਾੜ੍ਹੇ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜੀ ਮੈਂ ਬੜੇ ਚਿਰ ਤੋਂ ਨੌਂ ਦਸ ਸਾਲ ਦੇ ਵਿੱਚੋਂ ਸੇਵਾ ਨੂੰ ਨਿਭਾ ਰਿਹਾ। ਸਭ ਤੋਂ ਪਹਿਲਾਂ ਮੈਂ ਆਪਣੀ ਦੱਸਣ ਤੋਂ ਪਹਿਲਾਂ ਮੈਂ ਤੁਹਾਡਾ ਪੂਰੇ ਮੀਡੀਆ ਦਾ, ਪੂਰੇ ਸਾਰੇ ਚੈਨਲਾਂ ਦਾ ਧੰਨਵਾਦ ਕਰਦਾ ਹਾਂ। ਔਰ ਇਹ ਜਿਹੜਾ ਅਸੀਂ ਦਾ ਨੌਂ ਦਸ ਸਾਲ ਤੋਂ ਵਿੱਚ ਸੇਵਾ ਕਰ ਰਹੇ ਸੀ ਔਰ ਸਾਨੂੰ ਕਰਦਿਆਂ ਹੋ ਗਿਆ ਟਾਈਮ ਕਾਫੀ। ਸੋ ਉਸ ਤੋਂ ਬਾਅਦ ਅਸੀਂ ਸੋਚਿਆ ਕਿਉਂ ਨਾ ਜਿਹੜੇ ਬੇਆਸਰੇ ਤੇ ਬੇਲਾਵਾਰਸ ਘਰ ਜਿਹੜੇ ਲੋਕ ਨੇ, ਸੜਕਾਂ ਤੇ ਭਟਕਦੇ ਫਿਰਦੇ ਨੇ, ਠੰਡ ਦੇ ਵਿੱਚ ਸ਼- ਅਹ ਸੜਕਾਂ ਦੇ ਉੱਤੇ, ਰੋਡਾਂ ਦੇ ਉੱਤੇ ਰਹਿਣ ਲਈ ਮਜਬੂਰ ਨੇ, ਕਿਉਂ ਨਾ ਇਹਨਾਂ ਦੇ ਲਈ ਛੋਟਾ ਜਿਹਾ ਇੱਕ ਆਸ਼ਾਨਾ ਬਣਾਇਆ ਜਾਵੇ। ਸੋ ਮੈਂ ਔਰ ਮੈਂ ਆਪਣੀ ਮਿਸਿਸ ਦੇ ਨਾਲ ਸਲਾਹ ਕੀਤੀ। ਅਸੀਂ ਫਿਰ ਦੋਨਾਂ ਨੇ ਉਸ ਪ੍ਰਮਾਤਮਾ ਅੱਗੇ ਬੇਨਤੀ ਕਰਨੀ ਸ਼ੁਰੂ ਕੀਤੀ ਕਿ ਹੇ ਮਾਲਕ, ਹੇ ਪ੍ਰਭੂ, ਸਾਡੇ ਇਸ ਕੰਮ ਨੂੰ ਨੇਪਰੇ ਚਾੜਨ ਵਾਸਤੇ ਤੂੰ ਸਾਡੇ ਲਈ ਆਪਣਾ ਹੱਥ ਵਧਾ। ਉਸ ਮਾਲਕ ਨੇ ਹੱਥ ਵਧਾਇਆ ਔਰ ਉਸ ਬਿਜ਼ਨਸ ਦੇ ਵਿੱਚੋਂ ਅਸੀਂ ਛੋਟੀ ਛੋਟੀ ਪਾਈ ਪਾਈ ਕੱਢਣੀ ਸ਼ੁਰੂ ਕੀਤੀ ਔਰ ਇਸ ਜਗ੍ਹਾ ਨੂੰ ਖਰੀਦਿਆ। ਜਗ੍ਹਾ ਖਰੀਦਣ ਤੋਂ ਬਾਅਦ ਵਿੱਚ ਅਸੀਂ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰਨ ਵੀ ਅੱਜ ਤੁਹਾਡੇ ਸਾਰੇ ਮੀਡੀਆ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਓਨਲੀ। ਸੋ ਇਹ ਕੰਮ ਬਹੁਤ ਜਲਦ ਬਣ ਕੇ ਤਿਆਰ ਹੋਣ ਜਾ ਰਿਹਾ ਹੈ ਔਰ ਬੇਆਸਰੇ ਤੇ ਲਾਵਾਰਸਾਂ ਦਾ ਘਰ ਹੈ। ਇਹਦੇ ਵਿੱਚ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਚੈਨਲ ਦੇ ਦੁਆਰਾ ਕਿ ਨਾ ਤੇ ਕੋਈ ਧਰਮ, ਨਾ ਤੇ ਕੋਈ ਜਾਤ ਨਾਲ ਸੰਬੰਧ ਹੈ। ਇਹ ਸਿਰਫ ਸਿਰਫ ਮਨੁੱਖਤਾ ਦੀ ਸੇਵਾ ਲਈ ਬਣਾਇਆ ਗਿਆ ਹੈ ਔਰ ਇਹ ਬਹੁਤ ਜਲਦ ਬਣ ਕੇ ਤਿਆਰ ਹੋਏਗਾ ਔਰ ਬੜੇ ਬੇਆਸਰੇ ਤੇ ਬੇਲਾਵਾਰਸ ਜਿਹੜੇ ਭੈਣ ਭਰਾ ਨੇ, ਉਹਨਾਂ ਦਾ ਇਸ ਜਗ੍ਹਾ ਤੇ ਜਿਹੜਾ ਵਾ ਵੀ ਆਉਣਾ ਜਲਦ ਹੋਵੇਗਾ। ਸੋ ਮੈਂ ਤੁਹਾਡੇ ਚੈਨਲ ਦੁਆਰਾ ਇੱਕ ਅ, ਬੇਨਤੀ ਕਰਦਾ ਉਹਨਾਂ ਨੌਜਵਾਨ ਬੱਚਿਆਂ ਨੂੰ ਜਿਹੜੇ ਸਾਡੀ ਉਮਰ ਦੇ ਵਿੱਚ ਨੇ, ਅੱਜ ਸਟੈਂਡ ਕਰ ਰਹੇ ਨੇ। ਸੋ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ, ਤੁਹਾਨੂੰ ਬੜੀ ਔਖੇ ਤੁਹਾਡੇ ਪਰਿਵਾਰ ਨੇ, ਤੁਹਾਡੇ ਮਾਂ-ਬਾਪ ਨੇ ਪੜ੍ਹਾਇਆ ਤੇ ਲਿਖਾਇਆ, ਤੁਹਾਨੂੰ ਅੱਛੀ ਸਿੱਖਿਆ ਦਿੱਤੀ, ਪੜ੍ਹਾਇਆ ਲਿਖਾਉਣ ਤੋਂ ਬਾਅਦ ਤੁਹਾਡੇ ਵਿਆਹ ਕੀਤੇ, ਤੁਹਾਨੂੰ ਜੋਬ ਤੇ ਪ੍ਰੋਵਾਈਡ ਕੀਤਾ। ਸੋ ਬੇਨਤੀ ਹੈ ਕਿ ਆਪਣੇ ਮਾਂ-ਪਿਓ ਦੀ, ਆਪਣੇ ਬਜ਼ੁਰਗਾਂ ਦੀ ਸੇਵਾ ਕਰਿਆ ਕਰੋ। ਕਿਸੇ ਨੂੰ ਨੌਬਤ ਨਾ ਆਵੇ ਕਿ ਕੋਈ ਇਹੋ ਜਿਹੇ ਘਰ ਵਿੱਚ ਆ ਕੇ ਆਪਣਾ ਜੀਵਨ ਜਿਹੜਾ ਬਸਰ ਕਰੇ।
ਸੋ ਇਹਦੇ ਵਿੱਚ ਕੋਈ ਵੀ ਆ ਸਕਦਾ ਜੀ ਕੋਈ?
ਜੀ, ਕੋਈ ਵੀ ਆ ਸਕਦਾ ਜੀ। ਮੈਂ ਤੁਹਾਡੇ ਤੋਂ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਜੀ, ਇਹ ਨਾ ਤੇ ਕਿਸੇ ਜਾਤ ਨਾਲ ਸੰਬੰਧ ਆ, ਨਾ ਕਿਸੇ ਕੌਮ ਨਾਲ, ਨਾ ਕਿਸੇ ਧਰਮ ਨਾਲ। ਇਹ ਮਨੁੱਖਤਾ ਦੀ ਸੇਵਾ ਲਈ ਬਣਾਇਆ ਗਿਆ ਹੈ ਤੇ ਮਨੁੱਖਤਾ ਦੇ ਕੰਮ ਇਹਦੇ ਵਿੱਚ ਹੋਣਗੇ ਜੀ।
ਸੋ ਗੱਲਬਾਤ ਕਰਦੀ ਹੈ ਜੀ, ਕਹਿੰਦੇ ਜੀਵਨ ਸਾਥੀ ਜੀਵਨ ਸਾਥੀ ਚੰਗਾ ਹੋਵੇ ਤਾਂ ਜਿਹੜਾ ਇਹ ਔਖਾ ਵੀ ਸਮਾਂ ਜਿਹੜਾ ਲੰਘ ਜਾਂਦਾ ਏ। ਤੇ ਗੱਲਬਾਤ ਕਰਦੇ ਆ ਜਿਨ੍ਹਾਂ ਨਾਲ ਰਲ ਕੇ ਉਹਨਾਂ ਨੇ ਇਹ ਕਦਮ ਚੁੱਕਿਆ ਹੈ। ਬੜਾ ਵੱਡਾ ਉਪਰਾਲਾ ਹੁੰਦਾ ਹੈ ਉਹਨਾਂ ਦਾ ਵੀ, ਕਿਉਂਕਿ ਕਹਿੰਦੇ ਨੇ ਕਿ ਇਕੱਲਾ ਕੁਝ ਨਹੀਂ ਕਰ ਸਕਦਾ, ਜੀਵਨ ਸਾਥੀ ਜੇ ਸਾਥ ਦੇਵੇ ਤਾਂ ਫੇਰ ਹੀ ਕੁਝ ਹੁੰਦਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭੈਣ ਜੀ।
ਨਮਸਕਾਰ।
ਕੀ ਨਾਮ ਜੀ?
ਮਨੀਸ਼ਾ ਹੈ ਮੇਰਾ ਨਾਮ।
ਮਨੀਸ਼ਾ ਜੀ, ਬਹੁਤ ਬਹੁਤ ਮੁਬਾਰਕ ਹੈ ਕਿ ਅੱਜ ਬੜਾ ਵੱਡਾ ਉਪਰਾਲਾ ਜਿਹੜਾ ਹੈ ਲੋਕਾਂ ਵਾਸਤੇ ਤੁਸੀਂ ਅੱਜ ਜਿਹੜਾ ਹੈ ਇਹ ਸ਼ੁਰੂ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ?
ਅ, ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਅਸੀਂ ਪਲਾਨ ਬਣਾਇਆ ਸੀ ਬਹੁਤ ਸਮੇਂ ਤੋਂ ਪਹਿਲਾਂ ਕਿ ਅਸੀਂ ਇਸ ਚੀਜ਼ ਨੂੰ ਕਰਨਾ ਚਾਹੁੰਦੇ ਹਾਂ। ਮੇਰੇ ਪਤੀ ਕਾਫੀ ਦੇਰ ਤੋਂ ਹੀ ਇਸ ਇਸ ਸੇਵਾ ਨੂੰ ਕਰ ਰਹੇ ਨੇ। ਜਿਸ ਤਰ੍ਹਾਂ ਉਹ ਸ਼- ਅ, ਹਮੇਸ਼ਾ ਸ਼ੋਅ ਨਹੀਂ ਸੀ ਕਰਦੇ, ਜਦੋਂ ਵੀ ਇਹ ਸੇਵਾ ਕਰਦੇ ਸੀ ਅ, ਜਾਂ ਕਿਸੇ ਦੇ ਦੁਆਰਾ ਕਰਦੇ ਸੀ ਜਾਂ ਆਪ ਕਰਦੇ ਸੀ, ਪਰ ਸ਼ੋਅ ਨਹੀਂ ਸੀ ਕਰਦੇ।
ਰੋਡ ਆਈ ਜਾਏ, ਕੋਈ ਗੱਲ ਨਹੀਂ।
ਬਹੁਤ ਸਾਰੇ ਲੋਕ ਇਹਨਾਂ ਨੂੰ ਸ਼ੁਰੂ ਤੋਂ ਹੀ ਕਹਿੰਦੇ ਸੀ ਕਿ ਭਾਜੀ ਤੁਸੀਂ ਆਨਲਾਈਨ ਹੋਵੋ, ਤੁਸੀਂ ਇਸ ਚੀਜ਼ ਨੂੰ ਦਿਖਾਓ ਤਾਂ ਕਿ ਹੋਰ ਵੀ ਜਿਹੜੇ ਉਹ ਤੁਹਾਡੀ ਮਦਦ ਕਰਨ ਤੇ ਕਰਨ। ਤੇ ਇਹ ਕਹਿੰਦੇ ਸੀ ਜੋ ਪਰਮਾਤਮਾ ਦੀ ਮਰਜ਼ੀ ਉਹੀ ਹੋਣਾ ਹੈ, ਠੀਕ। ਤੇ ਇਸੇ ਤਰ੍ਹਾਂ ਇਸ ਜਗ੍ਹਾ ਨੂੰ ਅਸੀਂ ਖਰੀਦਿਆ ਉਸ ਕਾਰੋਬਾਰ ਦੇ ਦੁਆਰਾ ਜੋ ਸਾਨੂੰ ਪਰਮਾਤਮਾ ਨੇ ਦਿੱਤਾ ਸੀ। ਇਸ ਜਗ੍ਹਾ ਖਰੀਦਣ ਤੋਂ ਬਾਅਦ ਅਸੀਂ ਫਿਰ ਅ, ਇਸ ਜੋ ਵੀ ਇਸ ਤੇ ਚਾਹੀਦਾ ਸੀ ਉਸ ਚੀਜ਼ ਨੂੰ, ਮਟੀਰੀਅਲ ਨੂੰ ਇਕੱਠਾ ਕੀਤਾ ਥੋੜੀ ਦੇਰ ਪਹਿਲਾਂ, ਅਤੇ ਅੱਜ ਉਸ ਅ, ਉਸਾਰ ਅ, ਉਸ ਉਸਾਰੀ ਲਈ ਅਸੀਂ ਨੀਂਹ ਪੱਥਰ ਰੱਖ ਰਹੇ ਹਾਂ ਉਸ ਆਸ਼ਰਮ ਦੀ। ਅਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਉਸ ਪਰਮਾਤਮਾ ਦਾ ਜੋ ਇਹਨਾਂ ਨੂੰ ਹਰ ਇੱਕ ਲੋੜ ਨੂੰ ਪੂਰਿਆਂ ਕੀਤਾ।
ਮਹਿੰਦਰ ਜੀ, ਬਹੁਤ ਬਹੁਤ ਮੁਬਾਰਕ ਹੈ ਕਿ ਤੁਸੀਂ ਇਹੋ ਜਿਹੇ ਬੱਚੇ ਨੂੰ ਤੁਸੀਂ ਜਨਮ ਦਿੱਤਾ ਹੈ ਕਿ ਜਿਨ੍ਹਾਂ ਨੇ ਅੱਜ ਤੁਹਾਡੀ ਵੀ ਸੇਵਾ ਕਰਦਾ ਹੈ ਤੇ ਕਿਰਪਾ ਹੋਈ ਹੈ, ਤੇ ਹੁਣ ਲੋਕਾਂ ਦੇ ਜਿਹੜੇ ਨੇ ਬੇਸਹਾਰਾ ਮਾਤਾ ਪਿਤਾ ਨੇ ਉਹਨਾਂ ਨੂੰ ਇੱਥੇ ਵਾਸਤੇ ਰੱਖਣ ਵਾਸਤੇ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਇਹ ਜੀ ਡੈਨੀਅਲ ਨੂੰ ਜਨਮ ਦਿੱਤਾ ਰੱਬ ਨੇ, ਯਿਸੂ ਨੇ, ਪ੍ਰਭੂ ਨੇ, ਹਾਂਜੀ। ਇਹਦਾ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਹਾਂਜੀ। ਇਹ ਸਾਨੂੰ ਬਹੁਤ ਜ਼ਿਆਦਾ ਪ੍ਰਭੂ ਨੇ ਸਾਨੂੰ ਵਧਾਇਆ। ਇਸ ਕਰਕੇ ਇਹਦਾ ਬੜੇ ਚਿਰ ਦੀ ਉਮੀਦ ਸੀ ਵੀ ਮੈਂ ਇਹ ਕੰਮ ਕਰਾਂ, ਤੇ ਮੈਂ ਆਂਦਾ ਹਾਂ, ਪੁੱਤਰ ਤੂੰ ਤੇਰੇ ਕੋਲ ਨਹੀਂ ਹੋ ਸਕਦਾ, ਤੂੰ ਇਕੱਲਾ ਹੈਗਾ, ਇਕੱਲਾ ਮੇਰਾ ਬੇਟਾ ਵਾਂ, ਤੇ ਨਾ ਮਤਲਬ ਕਿ ਤੂੰ ਇਹੋ ਜਿਹੇ ਕਦਮ ਚੁੱਕ। ਪਰ ਪ੍ਰਭੂ ਨੇ ਇਹਨੂੰ ਕਰਕੇ ਹੀ ਛੱਡਿਆ। ਕਹਿੰਦਾ ਨਹੀਂ, ਕਹਿੰਦਾ ਡੈਡੀ ਇਹ ਮੈਂ ਤੂੰ ਚੁੱਪ ਰਿਹਾ ਦਸ ਪੰਜ ਸਾਲ ਦੇ ਵਿੱਚ ਵਿੱਚ ਮੈਂ ਵੇਖੀ ਕਿੱਥੇ ਤੱਕ ਮੈਨੂੰ ਰੱਬ ਨੇ ਬੁਲੰਦੀਆਂ ਤੇ ਭੇਜਣਾ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।